ਵੀਰੇ ਅੱਜ ਇੱਕ ਮੈਨੂੰ ਮੇਰੇ ਤੇ ਰਿਪਲਾਈ ਕਰਿਆ ਸੀ, ਕਹਿੰਦਾ ਵੀਰੇ ਝੋਟਾ ਰੱਖਣ 'ਚ ਕੋਈ ਫਾਇਦਾ ਨਹੀਂ, ਸੀਮਨ ਭਰਾਉਣ 'ਚ ਫਾਇਦਾ ਹੁੰਦਾ ਗਾ। ਕਹਿੰਦੇ ਜੇ ਝੋਟੇ ਤੋਂ ਇੱਕ ਮੱਝ ਨੂੰ ਇਨਫੈਕਸ਼ਨ ਹੋ ਗਈ, ਗਾਹਾਂ ਦੂਜੇ ਨੂੰ ਹੋ ਜੂ, ਫਿਰ ਗਾਹਾਂ ਦੂਜੇ ਨੂੰ, ਕਹਿੰਦਾ ਉਹਦਾ ਕੌਣ ਜ਼ਿੰਮੇਵਾਰ ਹੈਗਾ? ਪਹਿਲਾਂ ਮੈਂ ਉਸ ਵੀਰ ਨੂੰ ਪੁੱਛਣਾ ਚਾਹੁੰਨਾ, ਤੈਂ ਤਾਂ ਡਾਕਟਰੀ ਵੀਰੇ ਹੁਣ ਕਰੀ ਹੋਊਗੀ, ਜਦੋਂ ਪਹਿਲਾਂ ਤੂੰ ਆਪ ਹੀ ਦੱਸ, ਪਿੰਡ ਦੇ ਵਿੱਚ ਇੱਕ ਦੋ ਝੋਟੇ ਹੁੰਦੇ ਸੀ ਅੱਜ ਤੋਂ 10-15 ਸਾਲ ਪਹਿਲਾਂ, ਪਿੰਡ ਦੇ ਵਿੱਚ ਝੋਟੇ ਹੀ ਹੁੰਦੇ ਤੇ, ਇੱਕ ਜਾਂ ਦੋ ਹੁੰਦੇ ਤੇ, ਸਾਰੀਆਂ ਮੱਝਾਂ ਉਹਨਾਂ ਕੋਲ ਲਵਾਉਣ ਲੈ ਕੇ ਜਾਂਦੇ ਹੁੰਦੇ ਤੇ। ਕਿਹੜੀ ਮੱਝ ਨੂੰ ਇਨਫੈਕਸ਼ਨ ਹੋਈ ਸੀ ਅੱਜ ਤੱਕ ਦੱਸੋ? ਹੋਈ ਆ? ਕਿਸੇ ਨੂੰ ਕੋਈ ਨਹੀਂ ਹੋਈ। ਇਹ ਇੱਕ ਸਿਰਫ ਇਹ ਲੋਕਾਂ ਨੇ ਹਊਆ ਫੈਲਾਤਾ, ਜੇ ਵੀ ਲੋਕ ਝੋਟੇ ਰੱਖਣ ਲੱਗ ਗਏ, ਫਿਰ ਸਾਡਾ ਸੀਮਨ ਕਿਹਨੇ ਪੁੱਛਣਾ? ਬੜੇ ਵੀਰ, ਲੋਕਾਂ ਨੂੰ ਗੁੰਮਰਾਹ ਨਾ ਕਰਿਆ ਕਰੋ, ਠੀਕ ਆ? ਸਿਰਫ ਇਕੱਲਾ ਪੈਸਾ ਕਮਾਉਣਾ ਨਹੀਂ ਹੁੰਦਾ, ਆਪਦਾ ਸੀਮਨ ਵੇਚਣਾ ਨਹੀਂ ਹੁੰਦਾ। ਗੱਲ ਸੱਚ ਦੱਸਿਆ ਕਰੋ ਜੇ ਹੁੰਦੀ ਆ। ਮੈਂ ਖੁਦ ਦੱਸਦਾ, ਮੈਂ ਆਹ ਝੋਟਾ ਤਾਂ ਮੈਂ ਹੁਣੀ ਰੱਖਿਆ ਗਾ, 3.5 ਸਾਲ ਦਾ ਝੋਟਾ ਗਾ ਆਪਣਾ। ਉਸ ਤੋਂ ਪਹਿਲਾਂ ਮੈਂ ਕੀ ਕਰਦਾ ਸੀ, ਮੱਝਾਂ ਤੋਂ ਡਾਕਟਰ ਤੋਂ ਟੀਕੇ ਭਰਾਉਂਦਾ ਹੁੰਦਾ ਸੀਗਾ। ਮੈਂ ਆਪਦੀ ਖੁਦ ਦੱਸਦਾ, ਡਾਕਟਰਾਂ ਦੀ ਗੱਲ ਹੈ, ਜਿਹੜੇ ਕਹਿੰਦੇ ਡਾਕਟਰ ਤੋਂ ਟੀਕਾ ਭਰਾਉਣਾ ਚਾਹੀਦਾ। ਤੇ ਮੈਂ ਖੁਦ ਪੰਜ ਮੱਝਾਂ ਵੀਰੇ ਕੱਟੇ ਵਾਲ ਨੂੰ ਵੇਚੀਆਂ ਨੇ। ਕਦੋਂ ਵੇਚੀਆਂ ਨੇ? ਜਦੋਂ ਡਾਕਟਰ ਤੋਂ ਟੀਕਾ ਭਰਾਉਂਦਾ ਸੀ। ਡਾਕਟਰਾਂ ਤੇ ਵੀ ਉਹਨਾਂ ਤੋਂ ਟੀਕਾ ਭਰਾਉਂਦਾ ਸੀ ਜਿਨ੍ਹਾਂ ਡਿਗਰੀਆਂ ਕਰੀਆਂ ਹੋਈਆਂ ਤੇ ਕੋਰਸ ਕਰੇ ਹੋਏ ਤੇਗੇ ਇਹ ਚੀਜ਼ ਦੇ, ਨੌਕਰੀਆਂ ਤੇ ਲੱਗੇ ਹੋਏ ਤੇ, ਉਹਨਾਂ ਤੋਂ ਟੀਕੇ ਭਰਾਉਂਦਾ ਰਿਹਾ, ਝੋਲੇ ਚੱਕ ਤੋਂ ਨਹੀਂ। ਨਾਲੇ ਜਿਹੜੀ ਬਾਕੀ ਮੱਝਾਂ ਦੇ ਸੂਏ ਮਰੇ ਸੀਗੇ, ਉਹ ਵੱਖ ਨੇਗੇ। ਤੇ ਜਿਹੜੇ ਆਹ ਰੂਟੀਨ ਦੇ ਵਿੱਚ ਆਹ ਕੱਟਰੂ ਖੜ੍ਹੇ ਨੇ, ਇਹ ਤਾਂ ਊਂ ਹੀ ਭੁੱਲ ਜਾਓ ਬਈ ਅਸੀਂ ਕਦੇ ਦੇਖੇ ਹੋਣਗੇ। ਜਦੋਂ ਦਾ ਮੈਂ ਝੋਟਾ ਰੱਖਿਆ ਗਾ, ਹੁਣ ਬਾਡੋਲਾ ਮੱਝਾਂ ਸੂੰਦੀਆਂ ਨੇਗੀਆਂ ਤੇ ਬਾਡੋਲਾ ਹੁਣ ਗੱਭਣਾਂ ਵੀ ਨੇਗੀਆਂ। ਤੇ ਕਹਿਣ ਦਾ ਭਾਵ ਕੀ ਆ, ਇੱਕ ਇਹਨੇ ਗੱਲ ਹੋਰ ਕਹੀ ਤੀ, ਕਹਿੰਦਾ ਲੱਖ ਰੁਪਈਏ 'ਚ ਬਈ ਝੋਟਾ ਪੈਂਦਾ ਸਾਲ ਦੇ ਵਿੱਚ। ਮੈਂ ਇਹਨੂੰ ਪੁੱਛਣਾ ਚਾਹੁੰਨਾ, ਜੇ ਸੂਆ ਹੀ ਮਰ ਗਿਆ, ਕੀ ਕਰੇਗਾ ਝੋਟੇ ਨੂੰ? ਮਤਲਬ ਟੀਕੇ ਭਰਾ ਕੇ ਵੀ ਕੀ ਕਰੇਗਾ ਫਿਰ? ਜੇ ਮੱਝ ਹੀ ਕੱਟੇ ਵਾਲੇ ਨੂੰ ਵੇਚਣੀ ਪੈ ਗਈ, ਬਥੇਰੇ ਲੋਕ ਵੇਚਦੇ ਨੇਗੇ, ਤੰਗ ਆਏ ਪਏ ਨੇ। ਡਾਕਟਰ ਅਜੇ ਤੱਕ ਕਿਸੇ ਨੂੰ ਸੱਚ ਨਹੀਂ ਦੱਸਦਾ ਹੈਗਾ, ਮੈਂ ਸੱਚੀ ਗੱਲ ਦੱਸਾਂ। ਕੋਈ ਉਹ ਡਾਕਟਰ 1000 ਚੋਂ ਇੱਕ ਡਾਕਟਰ ਹੋਊਗਾ ਜਿਹੜਾ ਸੱਚ ਦੱਸਦਾ ਹੋਊਗਾ। ਨਹੀਂ ਅਗਲੇ ਨੂੰ ਪਤਾ ਹੀ ਨਹੀਂ ਹੁੰਦਾ ਵੀਰ ਨੂੰ ਕਿਸੇ ਨੂੰ। ਅਗਲਾ ਕਹਿੰਦਾ ਜੀ ਆਹ ਮਤਲਬ ਮੱਝ ਰਾਤ ਹੀਟ ਚ ਆਈ ਸੀਗੀ, ਕੱਲ੍ਹ ਆਈ ਸੀਗੀ। ਹਾਂ, ਆ ਕੇ ਹੁਣ ਸਰ ਬਾਂਹ ਜੀ ਤੇ ਲਿਫਾਫਾ ਚਾੜ੍ਹ ਕੇ ਟੀਕਾ ਭਰ ਜਾਂਦਾ, 500-600 ਰੁਪਏ ਕਢਾ ਕੇ ਲੈ ਜਾਂਦਾ ਜੇਬ ਚੋਂ। ਹਾਂਜੀ ਹਾਂ, ਕੱਲ੍ਹ ਨੂੰ ਫੇਰ ਭਰਾਂਗੇ। ਸੱਚ ਦੱਸ ਦੇ ਬਈ, ਹੀਟ ਲੰਘ ਗਈ ਇਹਦੀ। ਪਹਿਲਾਂ ਤੂੰ ਆ ਕੇ ਹੀਟ ਚੈੱਕ ਕਰ ਵੀ ਹੈਗੀ ਕਿ ਨਹੀਂ ਹੈਗੀ, ਫਿਰ ਕਿਉਂ ਪਹਿਲਾਂ ਤੂੰ ਆਉਣ ਸਾਰ ਟੀਕਾ ਕੱਢ ਲੈਨਾ ਗਾ? ਕਈ ਵਾਰ ਮੇਰੇ ਬਾਰੇ ਕਿਸੇ ਵੀਰ ਨੂੰ ਪਤਾ ਵੀ ਨਹੀਂ ਹੁੰਦਾ, ਡਾਕਟਰ ਤੂੰ ਆ, ਤੇਰਾ ਫਰਜ਼ ਬਣਦਾ ਵੀ ਮੱਝ ਪਹਿਲਾਂ ਚੈੱਕ ਕਰ ਵੀ ਹੈਗੀ ਆ ਕਿ ਨਹੀਂ ਰਹੀ, ਮਤਲਬ ਵੀ ਹੀਟ ਪੂਰੀ ਆ ਕਿ ਨਹੀਂ ਹੈਗੀ। ਵੀ ਹੁਣ ਕੋਈ ਅੰਦਰ ਇਨਫੈਕਸ਼ਨ ਆ ਜਾਂ ਕੁਝ ਹੋਰ ਆ, ਤੁਸੀਂ ਆਪਦੇ ਕਿਉਂ 2-3 ਮਹੀਨੇ ਆਪਦੇ ਤੁਸੀਂ ਖਰਾਬ ਕਰਦੇ ਹੋਗੇ? ਹਾਲੇ ਮੇਰੇ ਤੇ ਰਿਪਲਾਈ ਕਰਦਾ, ਕਹਿੰਦਾ ਯਾਰ ਹੱਦ ਹੋ ਗਈ ਤੇਰੇ ਕੋਲੋਂ। ਮਾੜਾ ਕੰਮ ਦੀ ਗੱਲ ਕਰੀਦੀ ਹੁੰਦੀ ਆ, ਕੋਈ ਰਿਪਲਾਈ ਕਰਨਾ ਚੱਜ ਦੀ ਗੱਲ ਦਾ ਰਿਪਲਾਈ ਕਰੀਦਾ ਹੁੰਦਾ। ਇਹਦਾ ਕੀਹਦਾ, ਇਹ ਤੇਰੇ ਰੋਜੀ ਰੋਟੀ ਤੇ ਲੱਤ ਵੱਜਦੀ ਆ।
ਮੈਂ ਤਾਂ ਹੁਣ ਵੀ ਕਹਿਣਾ, ਹਿੱਕ ਠੋਕ ਕੇ ਕਹਿਣਾ ਬਾਈ, ਝੋਟੇ ਰੱਖੋ। ਜੇ ਛੇ ਸੱਤ ਮੱਝਾਂ ਨੇ, ਪੰਜ ਛੇ ਮੱਝਾਂ ਨੇ, ਤੁਸੀਂ ਝੋਟਾ ਰੱਖਣ 'ਚ ਫਾਇਦਾ ਗਾ। ਹੁਣ ਵੀ ਕਹਿਣਾ, ਅਗਲਾ ਕਹਿੰਦਾ ਯਾਰ ਮਹਿੰਗਾ, ਮਹਿੰਗਾ ਮੂੰਗਾ ਕੁਛ ਨਹੀਂ ਪੈਂਦਾ ਬਾਈ। ਜੇ ਤੁਹਾਡੇ ਮੈਸਾਂ ਸੂਈ ਮਰ ਗਏ, ਕੱਟੇ ਨੂੰ ਮੈਸ ਵੇਚਣੀ ਪੈਗੀ, ਕੀ ਕਰੇਗਾ ਟੀਕਾ ਭਰਾ ਕੇ ਤੁਸੀਂ ਇਹਨਾਂ ਲੋਕਾਂ ਤੋਂ? ਕੋਈ 1000 ਚੋਂ ਇੱਕ ਡਾਕਟਰ ਹੋਊਗਾ ਵੀਰੇ ਜਿਹੜਾ ਸਹੀ ਤੁਹਾਨੂੰ ਰਾਏ ਦਊਗਾ, ਨਹੀਂ ਇਹ ਰਾਏ ਨਹੀਂ ਤੁਹਾਨੂੰ ਸਹੀ ਦੇਣੀ। ਕਿਉਂਕਿ ਇਹਨਾਂ ਵਿੱਚ ਪਹਿਲਾਂ ਮੈਂ ਫਸਿਆ ਹੋਇਆ ਸੀਗਾ, ਹੁਣ ਨਿਕਲਿਆਂਗਾ। ਹੁਣ ਮੈਂ ਆਪਣਾ ਰੱਖਿਆ ਹੋਇਆਗਾ। ਹੁਣ ਤੁਹਾਨੂੰ ਮੈਂ ਦਿਖਾਉਣਾਗਾ, ਉਹ ਦੂਜੇ ਝੋਟੇ ਦੇ ਨਾਲ ਲੱਗਵੀਂ ਖੜੀ ਆ ਝੋਟੀ, 2.75 ਸਾਲ ਦੀ ਆ। ਨਾ, ਹਾਂ, 2.75 ਸਾਲ ਦੀ ਆ, ਤੁਹਾਨੂੰ ਮੈਂ ਦਿਖਾਉਣਾ, ਇੱਕ ਮਿੰਟ। ਉਹ ਝੋਟੀ ਖੜੀ ਆ, 3 ਕੁ ਮਹੀਨੇ, 3.25 ਮਹੀਨੇ ਦੀ ਗੱਭਣ ਆ ਗਈ। ਠੀਕ ਆ, ਆਹ ਮੱਝ ਬੈਠੀ ਆ, ਦੇਖੋ ਪੁੜੇ ਤੋੜੀ ਖੜੀ ਆ, ਵਿਸਾਖੀ ਤੋਂ ਪਹਿਲਾਂ ਪਹਿਲਾਂ ਸੂ ਪੂਗੀ। ਆਪਣੇ ਹੀਰੇ ਦੀ ਆ ਸਾਰੀ ਉਹ ਵੀ। ਠੀਕ ਆ, ਆਹ ਮੱਝ ਬੈਠੀ ਹੈਗੀ, ਇਹ 3 ਕੁ ਮਹੀਨੇ ਦੀ, ਨਹੀਂ, 4 ਮਹੀਨੇ ਦੀ ਗੱਭਣ ਇਹ ਹੈਗੀ। ਤੇ ਆਹ ਮੱਝ ਆ ਗਈ, ਠੀਕ ਆ, ਆਹ ਮੱਝ ਚੈੱਕ ਕਰੀ ਹੈਗੀ ਆਪਾਂ ਨੂੰ, 24-25 ਦਿਨਾਂ ਦੀ ਆ। ਤੇ ਆ ਵਸਾਬ ਰਾਹੀਂ ਜੋ ਲੋਕ, ਕਿਉਂਕਿ ਮੈਨੂੰ ਨਹੀਂ ਚੀਜ਼ ਬਾਰੇ ਪਤਾ ਸੀਗਾ, ਨੌਲੇਜ ਹੈਗੀ ਇੰਨੀ, ਕਿਉਂਕਿ ਫੇਸਬੁੱਕ ਤੇ ਆਪਾਂ ਵੀਡੀਓ ਦੇਖੀ, ਕਹਿੰਦੇ ਵੀ ਵਸਾਬ ਦੇ ਵੀ ਤੇਲ ਪਾ ਕੇ, ਸਰੋਂ ਦਾ ਤੇਲ ਪਾ ਕੇ ਚੈੱਕ ਕਰੋ ਵੀ ਜੇ ਪਤਾਸਾ ਬਣਦਾ ਨਾ, ਵੀ ਫਿਰ ਮੱਝ ਜਿਹੜੀ ਰਹਿ ਜਾਂਦੀ ਹੈਗੀ। ਉਹ ਹਿਸਾਬ ਨਾਲ ਮੈਂ ਚੈੱਕ ਕੀਤਾ ਗਾ, ਇਹ 24-25 ਦਿਨਾਂ ਦੀ ਇਹ ਰਹਿ ਗਈ। ਤੇ ਆਹ ਗੀ, ਇਹ ਵੀ ਇਹ 4-5 ਦਿਨ ਪਹਿਲਾਂ ਦੀ ਗੀ, ਇਹ ਵੀ ਜਿਹੜੇ ਹਿਸਾਬ ਨਾਲ ਵੀਰਾਂ ਨੇ ਦੱਸਿਆ ਹੋਇਆਗਾ ਵੀ ਸਰੋਂ ਦਾ ਤੇਲ ਪਾ ਕੇ ਨਾ ਉਵੇਂ, ਉਹ ਹਿਸਾਬ ਨਾਲ ਵੀ ਇਹ ਹੈਗੀ ਆਗੀ, ਮਹੀਨੇ ਤੋਂ ਘੱਟ ਆਗੀ। ਠੀਕ ਆ, ਜਿਹੜੀਆਂ ਤਿੰਨ ਮੈਸਾਂ ਆ ਇਕੱਠੀਆਂ ਸੂਈਆਂ ਦਿੱਤੀਆਂ ਗਈਆਂ 2.5-3 ਮਹੀਨੇ ਪਹਿਲਾਂ, ਤੇ ਆ ਇਹਦੇ ਪਰ ਆਏ ਤੀ, ਇਹ ਰਹੀ ਨਹੀਂ ਹੈਗੀ। ਤੇ ਜਿਹੜੀ ਆ ਮੀਣੀ ਬੈਠੀ ਆ, ਉਸ ਹਿਸਾਬ ਨਾਲ ਜੋ ਵੀਰ ਕਹਿੰਦੇ ਨੇਗੇ ਸਰੋਂ ਦੇ ਤੇਲ ਨਾਲ ਚੈੱਕ ਕੀਤੀ ਹੈਗੀ, 1 ਮਹੀਨੇ ਤੋਂ ਉੱਪਰ ਆ, ਇਹ ਰਹਿ ਗਈ, ਉਹ ਰਹੀ ਨਹੀਂ, ਉਹ ਫਿਰ ਗਈ, ਕੋਈ ਚੱਕਰ ਨਹੀਂ ਇਹਦਾ, ਫਿਰਦੀਆਂ ਨੇ ਯਾਰ, ਕੋਈ ਚਾਹੇ ਬੜੇ ਬੜੇ ਡਾਕਟਰਾਂ ਦੀ ਵੀ ਫਿਰ ਜਾਂਦੀਆਂ ਨੇਗੀਆਂ। ਤੇ ਉਸ ਤੋਂ ਬਾਅਦ ਇਹ ਵੀ ਰਹੀ ਨਹੀਂਗੀ। ਤੇ ਆਹ ਮੈਸ ਆ ਗਈ, ਇਹ 6.5 ਮਹੀਨੇ ਦੀ ਗੱਭਣ ਆ ਗਈ। ਜਿਹੜੀ ਆਹ ਮੈਸ ਆ ਵੀਰੇ, ਇਹ 4-5 ਨਾ 5 ਮਹੀਨੇ ਤੋਂ ਘੱਟ ਆ ਗਈ, 4 ਮਹੀਨੇ ਤੋਂ ਉੱਪਰ ਆ, 5 ਮਹੀਨੇ ਤੋਂ ਘੱਟ ਆ ਗਈ। ਤੇ ਆਹ ਮੈਸਾਂ ਆ ਗਈਆਂ ਆਪਣੀਆਂ ਤਿੰਨ ਮੈਸਾਂ, ਇਹਨੂੰ 1.5 ਮਹੀਨਾ ਹੋਇਆ ਸੂਈਆਂ ਨੂੰ, 1.5 ਮਹੀਨੇ ਦੇ ਵਿੱਚ ਇਹ ਤਿੰਨੇ ਸੂਈਆਂ ਤੀਆਂ। ਤੇ ਆਹ ਪਰਸੋਂ ਹੀਟ ਦੇ ਵਿੱਚ ਆਈ ਤੀਗੀ ਆਹ ਮੈਸ, ਤੇ ਕੱਲ ਨਾ ਪਰਸੋਂ ਆਈ ਤੀ, ਹਾਂ ਪਰਸੋਂ ਆਈ ਤੀ, ਕੱਲ ਇਹਦੇ ਆਹ ਝੋਟੇ ਤੋਂ ਲਵਾਈ ਆ। ਯਾਰ ਕਿਉਂ ਗੁੰਮਰਾਹ ਕਰਦੇ ਹੋ ਬਾਈ, ਕਿਉਂ ਗੁੰਮਰਾਹ ਕਰਦੇ ਹੋ? ਆਪਦੀ ਸਿਰਫ ਪੈਸੇ ਕਮਾਉਣ ਦੇ ਮਾਰੇ, ਹੈਂ, ਆਪਦੀ ਵੀ ਰੋਜੀ ਰੋਟੀ ਲੱਤ ਨਾ ਵੱਜੇ। ਕਿਉਂ ਯਾਰ ਗਲਤ ਸਿੱਖਿਆ ਦਿੰਦੇ ਹੋ? ਕੁਦਰਤੀ ਚੀਜ਼ ਨੂੰ ਤੂੰ ਮਾੜਾ ਕਹਿ ਰਿਹਾਗਾ, ਕੁਦਰਤੀ ਚੀਜ਼ ਨੂੰ ਤੂੰ ਮਾੜਾ ਕਹਿ ਰਿਹਾ, ਕਮਾਲ ਦੀ ਗੱਲ ਆ। ਕਹਿੰਦਾ ਸਾਤੋਂ ਟੀਕਾ ਭਰੋ, ਅਸੀਂ ਸਹੀ ਆ, ਜੋ ਪ੍ਰਮਾਤਮਾ ਨੇ ਕੁਦਰਤ ਵਾਸਤੇ ਝੋਟਾ ਬਣਾਇਆ ਸਿੱਧਾ ਡਾਇਰੈਕਟ ਮੱਝਾਂ ਵਾਸਤੇ, ਉਹ ਗਲਤ ਆ ਕਹਿੰਦਾ। ਯਾਰ ਹੱਦ ਹੋ ਗਈ ਤੇਰੇ ਕੋਲੋਂ ਬੰਦਿਆ, ਤੂੰ ਕੁਦਰਤ ਨੂੰ ਮਾੜਾ ਕਹੀ ਜਾਂਦਾ। ਇਨਫੈਕਸ਼ਨ ਹੋ ਜੂ, ਕਿਹੜੀ ਇਨਫੈਕਸ਼ਨ ਹੋਈਆਂ ਪਿੰਡ ਦੇ ਵਿੱਚ? ਸਾਰਾ ਪਿੰਡ ਦੋ ਝੋਟੇ ਲਵਾਉਣ ਜਾਂਦੇ, ਕਿਹੜੀ ਮੈਸਾਂ ਨੂੰ ਇਨਫੈਕਸ਼ਨ ਹੋ ਗਈਆਂ ਤੀਆਂ? ਸੱਚ ਬੋਲਿਆ ਕਰ, ਰੱਬ ਤੋਂ ਡਰਿਆ ਕਰ, ਰੱਬ ਤੋਂ। ਪੈਸਾ ਪੈਸਾ ਨਹੀਂ ਕਰੀਦਾ ਹੁੰਦਾ ਸਾਰਾ ਦਿਨ। ਕਿੱਡੀਆਂ ਗੱਲਾਂ ਹੋ ਗਈਆਂ ਯਾਰ, ਕਮਾਲ ਕਰੀ ਜਾਂਦੇ। ਪੈਸੇ ਕਮਾਉਣ ਵਾਸਤੇ ਤੁਸੀਂ ਰੱਬ ਨੂੰ ਝੂਠਾ ਪਾ ਰਹੇ ਹੋ। ਇਹ ਰੱਬ ਨੂੰ ਝੂਠਾ ਪਾਉਣ ਵਾਲੀ ਗੱਲਾਂ ਨੇ ਬੜੇ ਬੜੇ ਵੀਰ।
ਮੈਂ ਤਾਂ ਹੁਣ ਵੀ ਕਹਿਣਾ, ਕੁਦਰਤ ਤੋਂ ਉਲਟ ਨਾ ਚੱਲੋ। ਇਹ ਕਿਤੇ ਸੀਮਨ ਭਰਾਉਣਾ ਕੀ ਗੱਲ ਸੀ, ਤੁਹਾਨੂੰ ਇਹ ਵੀ ਮੈਂ ਗੱਲ ਦੱਸ ਦਿੰਦਾ, ਕਿਉਂਕਿ ਕਿਸੇ ਮੱਝ ਨੂੰ ਇਨਫੈਕਸ਼ਨ ਹੋ ਗਈ, ਕੋਈ ਬਿਮਾਰ ਹੋ ਗਈ ਹੈ ਨਾ, ਰਹਿੰਦੀ ਨਹੀਂ ਸੀਗੀ, ਡਾਕਟਰ ਉਹਦਾ ਇਲਾਜ ਕਰਕੇ ਟੀਕਾ ਭਰ ਜਾਂਦੇ, ਕੋਈ ਮੱਝ ਰਹਿ ਜਾਂਦੀ ਸੀ। ਹੁਣ ਲੋਕਾਂ ਨੇ ਮਹਿੰਗਾਈ ਦੇ ਡਰ ਤੋਂ ਆ ਕੇ ਝੋਟੇ ਰੱਖਣੇ ਬੰਦ ਕਰ ਤੇ, ਸੀਮਨ ਭਰਾਉਣ ਲੱਗ ਗਏ। ਫਿਰ ਲੋਕਾਂ ਦੀ ਮੱਝਾਂ ਵੀ ਸੂਏ ਮਰ ਰਹੇ ਨੇਗੇ ਤੇ ਕੱਟੇ ਵਾਲੇ ਵੇਚ ਰਹੇ ਨੇ। ਜਿਹਦੇ ਘਰੇ ਝੋਟੇ ਰੱਖੇ ਹੋਏ ਨੇ, ਕਿਸੇ ਮੈਂਸ ਦਾ ਸੂਆ ਨਹੀਂ ਮਰਿਆ ਹੋਇਆ, ਕਿਸੇ ਦੀ ਮੈਂਸ ਦਾ ਮਤਲਬ ਕੋਈ ਕਹੇ ਮੈਂਸ ਕੱਟੇ ਵਾਲੇ ਨੂੰ ਵੇਚੀ। ਮੈਂ ਖੁਦ ਵੇਚੀਆਂ ਨੇ ਪੰਜ ਕੱਟੇ ਵਾਲੇ ਨੂੰ, ਖੁਦ ਮੰਨਦਾ, ਜਦੋਂ ਡਾਕਟਰਾਂ ਤੋਂ ਟੀਕੇ ਭਰਾਉਂਦਾ ਸੀਗਾ। ਜਦੋਂ ਮੈਂ ਝੋਟਾ ਪਾਲਿਆ, ਕੋਈ ਮੈਂਸ ਦਾ ਸੂਆ ਨਹੀਂ ਮਰ ਰਿਹਾ। ਵਾਢਿਓ ਲਾ ਮਹੀਨੇ ਦੇ ਡੇਢ ਦੋ ਦੋ ਮਹੀਨੇ ਵਿੱਚ ਤਿੰਨ ਤਿੰਨ ਮੈਂਸਾਂ ਮੇਰੀਆਂ ਸੂੰਦੀਆਂ ਨੇਗੀਆਂ ਤੇ ਬਾਕੀ ਆ ਗੱਭਣਾਂ ਖੜੀਆਂ ਨੇਗੀਆਂ ਤੇ ਆ ਗਰਮੀ ਦੇ ਵਿੱਚ ਵਧੀਆ ਸੂਆ ਚੱਲੂਗਾ। ਤੇ ਹੁਣ ਮੈਂਸਾਂ ਕੋਈ 20-25 ਦਿਨਾਂ ਦੀ, ਕੋਈ ਮਹੀਨੇ ਦੇ, ਕੋਈ ਡੇਢ ਮਹੀਨੇ ਦੇ, ਉਹ ਵੀ ਗੱਭਣਾਂ ਨੇਗੀਆਂ। ਆ ਬਾਕੀ ਤੁਹਾਨੂੰ ਅੱਜ ਤੋਂ ਕਿੱਲੇ ਤੋਂ ਪਤਾ ਲੱਗ ਜੂ ਕੱਟੂਆਂ ਦਾ, ਦੇਖੋ। ਠੀਕ ਆ, ਇੱਕ ਆਹ ਬੈਠੀ ਆ, ਠੀਕ ਆ, ਇੱਕ ਉਹ ਬੱਸੀ ਖੜੀ ਆ। ਰੱਬ ਤੋਂ ਡਰੋ ਬਾਈ, ਪੈਸਾ ਨਾ ਕਮਾਉਣ ਸਿਰਫ ਰੱਖਿਆ ਕਰੋ ਮੁੱਖ, ਸੀਮਨ ਮਾਫੀਆ ਨਾ ਬਣੋ। ਸੱਚ ਗੱਲ ਦੱਸਿਆ ਕਰੋ ਵੀ ਝੋਟੇ ਵੀ ਰੱਖਣ 'ਚ ਫਾਇਦਾ ਗਾ। ਹਾਂ, ਜੇ ਤੁਹਾਡੀ ਕੋਈ ਮੈਂਸ ਨਹੀਂ ਰਹਿੰਦੀ, ਕੋਈ ਦਿੱਕਤ ਆ, ਸਾਨੂੰ ਦੱਸੋ, ਅਸੀਂ ਟੀਕਾ ਭਰ ਕੇ ਜਾਵਾਂਗੇ। ਇਹ ਗੱਲ ਬਣੀ ਜੋ ਰਾਹ ਸਿਰ ਗੱਲ ਹੁੰਦੀ ਆ। ਪਰ ਇਹਦਾ ਮਤਲਬ ਕੀ ਆ ਯਾਰ, ਤੁਸੀਂ ਕੁਦਰਤ ਨੂੰ ਮਾੜਾ ਕਹੀ ਜਾਂਦੇ, ਝੋਟੇ ਨਾ ਰੱਖੋ, ਕਹਿੰਦਾ ਕਮਾਲ ਆ, ਇਨਫੈਕਸ਼ਨ ਹੋ ਜੂ। ਇਨਫੈਕਸ਼ਨਾਂ ਤੁਹਾਡੇ ਕਰਕੇ ਹੋਈਆਂ ਨੇਗੀਆਂ, ਝੋਟਿਆਂ ਕਰਕੇ ਇਨਫੈਕਸ਼ਨਾਂ ਨਹੀਂ ਹੁੰਦੀਆਂ। ਗਲਤ ਖਾਣਾ ਪੀਣਾ ਆਪਾਂ ਖਵਾਉਣੇ ਮੱਝਾਂ ਨੂੰ, ਇਨਫੈਕਸ਼ਨ ਆਪਾਂ ਝੋਟੇ ਸਿਰ ਲਾਉਣੇ, ਮੱਝਾਂ ਸਿਰ ਲਾਉਣੇ। ਇਹੋ ਜਿਹੀਆਂ ਗੱਲਾਂ, ਗਲਤ ਗੱਲਾਂ ਨਾ ਕਰਿਆ ਕਰੋ ਮੇਰੇ ਵੀਰ, ਸਿਆਣੇ ਬਣੋ।